ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਦੀ ਅਹਿਮ ਖਬਰ ਜੁੜੀ ਹੋਈ ਹੈ ਇੰਡੀਆ ਅਲਾਈਅੰਸ ਦੇ ਨਾਲ, ਮਮਤਾ ਬੈਨਰਜੀ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਮਮਤਾ ਬੈਨਰਜੀ ਜਿਹੜੇ ਕਿਸੇ ਵੇਲੇ ਇੰਡੀਆ ਅਲਾਈਅੰਸ ਦਾ ਹਿੱਸਾ ਵੀ ਰਹੇ ਨੇ, ਉਹਨਾਂ ਦੇ ਵੱਲੋਂ ਕਾਂਗਰਸ ਨੂੰ ਇੱਕ ਵੱਡੀ ਚੁਣੌਤੀ ਦਿੱਤੀ ਗਈ ਹੈ। ਕਾਂਗਰਸ ਨੂੰ ਆਖਿਆ ਹੈ ਕਿ ਹਿੰਮਤ ਹੈ ਤਾਂ ਵਾਰਾਣਸੀ 'ਚ ਭਾਰਤੀ ਜਨਤਾ ਪਾਰਟੀ ਨੂੰ ਹਰਾ ਕੇ ਦਿਖਾਓ। ਸੁਰ ਬਦਲਦੇ ਦਿਖਾਈ ਦੇ ਰਹੇ ਆ। ਹਾਲਾਂਕਿ ਪਹਿਲਾਂ ਮਿਲ ਕੇ ਚੋਣਾਂ ਲੜਨ ਦੀ ਗੱਲ ਆਖੀ ਜਾ ਰਹੀ ਸੀ, ਪਰ ਹੁਣ ਮਮਤਾ ਬੈਨਰਜੀ ਦੇ ਜਿਹੜੇ ਤੇਵਰ ਨੇ ਉਹ ਬਦਲਦੇ ਦਿਖਾਈ ਦੇ ਰਹੇ ਆ। ਕਿਤੇ ਨਾ ਕਿਤੇ ਕਾਂਗਰਸ ਨੂੰ ਚੁਣੌਤੀ ਦਿੰਦੇ ਵਿਖੇ ਨੇ ਤੇ ਉਹਨਾਂ ਨੇ ਆਖਿਆ, ਇੱਕ ਇਕੱਠ ਹੋਇਆ ਸੀ, ਉੱਥੇ ਸੰਬੋਧਨ ਕਰਦਿਆਂ ਵੇਲੇ ਉਹਨਾਂ ਨੇ ਆਖਿਆ ਕਿ ਅਸੀਂ ਕਾਂਗਰਸ ਦੇ ਨਾਲ ਗੱਲਬਾਤ ਕੀਤੀ ਸੀ ਕਿ ਪੂਰੇ ਦੇਸ਼ ਦੇ ਵਿੱਚ 543 ਜਿਹੜੀਆਂ ਲੋਕ ਸਭਾ ਸੀਟਾਂ ਨੇ, ਉਹਨਾਂ ਚੋਂ 300 ਦੇ ਉੱਤੇ ਕਾਂਗਰਸ ਲੜ ਲਵੇ ਤੇ ਉਸ ਤੋਂ ਬਾਅਦ ਦੇ ਵਿੱਚ ਬਾਕੀ ਜਿਹੜੀਆਂ 243 ਸੀਟਾਂ ਬਚ ਜਾਣਗੀਆਂ, ਉਹਨਾਂ ਤੇ ਬਾਕੀ ਜਿਹੜੀਆਂ ਪਾਰਟੀਆਂ ਹੈਗੀਆਂ ਨੇ ਉਹ ਜਿੱਥੋਂ ਜਿੱਥੋਂ ਸਟਰੋਂਗ ਨੇ ਉੱਥੋਂ ਉੱਥੋਂ ਆਪਣੇ ਉਮੀਦਵਾਰ ਖੜੇ ਕਰਕੇ ਲੜ ਸਕਣਗੀਆਂ। ਤਾਂ ਇਸ ਤਰੀਕੇ ਦਾ ਪ੍ਰਪੋਜ਼ਲ ਉਹਨਾਂ ਆਖਿਆ ਕਿ ਮੈਂ ਕਾਂਗਰਸ ਨੂੰ ਬਣਾ ਕੇ ਭੇਜਿਆ ਸੀ, ਕਾਂਗਰਸ ਦੇ ਨਾਲ ਸਾਂਝਾ ਕੀਤਾ ਸੀ, ਪਰ ਮੇਰੇ ਪ੍ਰਪੋਜ਼ਲ ਨੂੰ ਕੰਸੀਡਰ ਨਹੀਂ ਕੀਤਾ ਗਿਆ, ਉਸ ਦੇ ਉੱਤੇ ਧਿਆਨ ਨਹੀਂ ਦਿੱਤਾ ਗਿਆ। ਇਸ ਤਰੀਕੇ ਦੀਆਂ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਹੁਣ ਕਿਤੇ ਨਾ ਕਿਤੇ ਫੁੱਟ ਪੈਂਦੀ ਦਿਖਾਈ ਦੇ ਰਹੀ ਹੈ ਇੰਡੀਆ ਅਲਾਈਅੰਸ ਦੇ ਵਿੱਚ। ਤੇ ਦੂਜੇ ਪਾਸੇ ਜਦੋਂ ਵੈਸਟ ਬੰਗਾਲ ਦੇ ਵਿੱਚ ਰਾਹੁਲ ਗਾਂਧੀ ਦੀ ਭਾਰਤ ਜੋੜੋ ਨਿਆਂ ਯਾਤਰਾ ਪਹੁੰਚਦੀ ਹੈ ਤਾਂ ਉੱਥੇ ਵੀ ਇਸ ਤਰੀਕੇ ਦੀ ਸਿਆਸਤ ਹੋਈ, ਦੋਸ਼ ਲੱਗੇ ਇੱਕ ਦੂਜੇ ਤੇ। ਮਮਤਾ ਬੈਨਰਜੀ ਜਿਹੜੇ ਵੈਸਟ ਬੰਗਾਲ ਦੇ ਸੀਐਮ ਨੇ ਤੇ ਟੀਐਮਸੀ ਦੇ ਮੁਖੀ ਵੀ ਨੇ, ਪ੍ਰਧਾਨ ਵੀ ਨੇ, ਉਹਨਾਂ ਨੇ ਆਖਿਆ ਸੀ ਕਿ ਮੈਨੂੰ ਵੈਸਟ ਬੰਗਾਲ ਦੇ ਵਿੱਚ ਇਸ ਯਾਤਰਾ ਦੇ ਪਹੁੰਚਣ ਬਾਬਤ ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਨਹੀਂ ਦਿੱਤੀ ਗਈ ਸੀ। ਉੱਥੇ ਵੀ ਵਿਵਾਦ ਬੜਾ ਭਖਿਆ ਸੀ, ਪਰ ਹੁਣ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਵਿਵਾਦ ਵਧਦਾ ਦਿਖਾਈ ਦੇ ਰਿਹਾ। ਮਮਤਾ ਬੈਨਰਜੀ ਨੇ ਆਖਿਆ ਕਿ ਅਸੀਂ ਕਾਂਗਰਸ ਨੂੰ ਕਿਹਾ ਸੀ ਕਿ ਤੁਸੀਂ ਪਹਿਲਾਂ ਇੱਕ ਤਾਂ ਪੂਰੇ ਦੇਸ਼ ਦੀਆਂ 300 ਸੀਟਾਂ ਦਾ 543 ਸੀਟਾਂ 'ਚ 300 ਸੀਟਾਂ ਦੇ ਉੱਤੇ ਲੜਨ ਦਾ ਪ੍ਰਪੋਜ਼ਲ ਦਿੱਤਾ ਸੀ ਤੇ ਦੂਜਾ ਵੈਸਟ ਬੰਗਾਲ 'ਚ ਉਹਨਾਂ ਆਖਿਆ ਕਿ ਤੁਸੀਂ 2 ਸੀਟਾਂ ਦੇ ਉੱਤੇ ਚੋਣ ਲੜ ਲਓ ਤੇ ਤੁਸੀਂ ਇੱਥੋਂ ਜਿੱਤ ਸਕਦੇ ਹੋ ਤੇ ਬਾਕੀ ਅਸੀਂ ਲੜਾਂਗੇ। ਪਰ ਉਹਨਾਂ ਆਖਿਆ ਕਿ ਹੁਣ 40 ਦੀਆਂ 40 ਸੀਟਾਂ ਜੇਕਰ ਹਿੰਮਤ ਹੈ ਤਾਂ ਫਿਰ ਕਾਂਗਰਸ ਲੜ ਕੇ ਦਿਖਾਵੇ ਤੇ ਕਾਂਗਰਸ ਦੀ ਇੱਥੇ ਹਾਰ ਹੋਏਗੀ। ਉਹਨਾਂ ਨੇ ਆਖਿਆ ਕਿ ਜਿੱਥੇ ਜਿੱਥੇ ਕਾਂਗਰਸ ਜਿੱਤਦੀ ਹੁੰਦੀ ਸੀ ਹੁਣ ਉੱਥੇ ਵੀ ਹਾਰਨ ਲੱਗ ਰਹੀ ਹੈ ਤੇ ਅੱਗੇ ਵੀ ਹਾਰਦੀ ਰਹੇਗੀ, ਭਾਰਤੀ ਜਨਤਾ ਪਾਰਟੀ ਨੂੰ ਟੱਕਰ ਨਹੀਂ ਦੇ ਸਕੇਗੀ। ਉਹਨਾਂ ਆਖਿਆ ਕਿ ਹੁਣ 40 ਦੀਆਂ 40 ਸੀਟਾਂ ਤੇ ਤੁਸੀਂ ਲੜ ਲਓ ਤੇ ਜੇ ਹਿੰਮਤ ਹੈ ਤਾਂ ਫਿਰ ਵਾਰਾਣਸੀ ਚੋਂ BJP ਨੂੰ ਖਤਮ ਕਰਕੇ ਦਿਖਾਓ। ਤੇ ਨਾਲ ਦੀ ਨਾਲ ਦੱਸ ਦਈਏ ਕਿ ਨਾਲ ਉਹਨਾਂ ਆਖਿਆ ਕਿ ਜਿਵੇਂ ਰਾਹੁਲ ਗਾਂਧੀ ਦੀਆਂ ਤਸਵੀਰਾਂ ਲਗਾਤਾਰ ਸਾਹਮਣੇ ਆਉਂਦੀਆਂ, ਉਹਨਾਂ ਆਖਿਆ ਕਿ ਅੱਜਕੱਲ੍ਹ ਫੋਟੋ ਸ਼ੂਟ ਦਾ ਬੜਾ ਨਵਾਂ ਟ੍ਰੈਂਡ ਚੱਲਿਆ ਹੋਇਆ ਹੈ। ਜਿਹੜੇ ਪਹਿਲਾਂ ਕਦੇ ਚਾਹ ਦੇ ਠੇਲੇ ਤੇ ਜਾ ਕੇ ਨਹੀਂ ਖੜੇ ਸੀ, ਅੱਜ ਕੱਲ੍ਹ ਉਹ ਬੀੜੀ ਮਜ਼ਦੂਰਾਂ ਦੇ ਨਾਲ ਬੈਠ ਕੇ ਚਾਹ ਪੀਂਦੇ ਤੇ ਫੋਟੋਆਂ ਖਿਚਾਉਂਦੇ ਦਿਖਾਈ ਦੇ ਰਹੇ ਨੇ। ਤਾਂ ਇਸ ਤਰੀਕੇ ਦੇ ਨਿਸ਼ਾਨੇ ਰਾਹੁਲ ਗਾਂਧੀ ਦੇ ਉੱਤੇ ਸਾਧੇ ਜਾ ਰਹੇ ਆ। ਬੀਤੇ ਦਿਨੀ ਰਾਹੁਲ ਗਾਂਧੀ ਦੀ ਤਸਵੀਰ ਵਾਇਰਲ ਹੋਈ ਸੀ ਜਿੱਥੇ ਉਹ ਮਜ਼ਦੂਰਾਂ ਦੇ ਨਾਲ ਬੈਠ ਕੇ ਚਾਹ ਪੀਂਦੇ ਦਿਖਾਈ ਦੇ ਰਹੇ ਸੀ। ਇਸੇ ਦੇ ਉੱਤੇ ਪ੍ਰਤੀਕਿਰਿਆ ਦਿੱਤੀ ਗਈ ਹੈ, ਤਿੱਖਾ ਸ਼ਬਦੀ ਵਾਰ ਕੀਤਾ ਗਿਆ ਮਮਤਾ ਬੈਨਰਜੀ ਦੇ ਵੱਲੋਂ। ਮਮਤਾ ਬੈਨਰਜੀ ਨੇ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਕਾਂਗਰਸ ਨੂੰ ਚੁਣੌਤੀ ਦਿੱਤੀ ਹੈ, ਚੁਣੌਤੀ ਦਿੱਤੀ ਹੈ ਕਿ ਜੇ ਹਿੰਮਤ ਹੈ ਤਾਂ ਫਿਰ ਭਾਰਤੀ ਜਨਤਾ ਪਾਰਟੀ ਨੂੰ ਵਾਰਾਣਸੀ ਦੇ ਵਿੱਚੋਂ ਹਰਾ ਕੇ ਦਿਖਾਓ ਤਾਂ ਤੁਹਾਨੂੰ ਮੰਨੀਏ। ਜਿੱਥੇ ਜਿੱਥੇ ਤੁਸੀਂ ਲੜਦੇ ਹੁੰਦੇ ਸੀ, ਜਿੱਥੇ ਜਿੱਥੇ ਲੜ ਕੇ ਜਿੱਤਦੇ ਹੁੰਦੇ ਸੀ, ਉੱਥੇ ਤੁਸੀਂ ਅੱਜ ਕੱਲ੍ਹ ਹਾਰਦੇ ਦਿਖਾਈ ਦੇ ਰਹੇ ਹੋ। ਤੇ ਇਸ ਦੇ ਨਾਲ ਹੀ ਮਮਤਾ ਬੈਨਰਜੀ ਨੇ ਆਖਿਆ ਕਿ ਅਸੀਂ ਜਿਹੜਾ 300 ਸੀਟਾਂ ਦੇ ਉੱਤੇ ਲੜਨ ਦਾ ਪ੍ਰਪੋਜ਼ਲ ਦਿੱਤਾ ਸੀ, ਉਹਨੂੰ ਵੀ ਕੰਸੀਡਰ ਕਿਤੇ ਨਾ ਕਿਤੇ ਨਹੀਂ ਕੀਤਾ ਗਿਆ ਤੇ ਇੱਕ ਵਾਰ ਫਿਰ ਤੋਂ ਫੁੱਟ ਪੈਂਦੀ ਇੰਡੀਆ ਗੱਠਜੋੜ ਦੇ ਵਿੱਚ ਦਿਖਾਈ ਦੇ ਰਹੀ ਹੈ।